ਪੁਲਿਸ ਕਮਿਸ਼ਨਰ ਰਮਨਸਰ ਸਾਹਿਬ ਗੁਰਪੀਤ ਸਿੰਘ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ੇ ਪੀਐਸ ਸੇਵਲਾਈਨ ਐਸਐਚਓ ਗੁਰਪੀਤ ਜੀ ਤੇ ਐਸਬੀ ਨੋਰਸਰ ਸ਼ਰੀਆਮਨ ਮੀਨਾ ਜੀ ਇਹਨਾਂ ਨੇ ਇੱਕ ਰਿਕਵਰੀ ਕੀਤੀ ਹੈ ਜਿਹੜੀ ਕਿ ਪਿਛਲੇ ਸਾਲ 2024 ਜੂਨ 26 ਨੂੰ ਚੋਰੀ ਹੋਈ ਸੀ ਸੇਵਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ ਉਹਦੇ ਚ ਅਸੀਂ ਅੱਠ ਦੋਸ਼ੀ ਕੱਲ੍ਹ ਗ੍ਰਿਫਤਾਰ ਕਰ ਲਏ ਸੀ ਉਹਨਾਂ ਤੋਂ ਅਸੀਂ ਪਹਿਲਾਂ 49 ਲੱਖ ਕੈਸ਼ 936 ਗ੍ਰਾਮ 골ਡ ਤੇ সিলভার ਜੁਐਲਰੀ ਇੱਕ ਕਾਰ ਇੱਕ ਮੋਟਰਸਾਈਕਲ ਤੇ ਇੱਕ ਰਿਵੋਲਵਰ ਬਰਾਮਦ ਕਰ ਲਿਆ ਸੀ ਤੇ ਉਹ ਅੱਠ ਜਣਿਆਂ ਨੂੰ ਅਸੀਂ ਜੁਡੀਸ਼ਲ ਕਸਲੀਚ ਭੇਜਤਾ ਸੀਗਾ ਜੀ ਤੇ ਹੁਣ ਅਸੀਂ ਇੱਕ ਜਿਹੜਾ ਮੇਨ ਇੱਕ ਯੂ ਸੀਗਾ ਬਲਰਾਮ ਸਿੰਘ ਅਲਾਇਸ ਬੱਲੂ ਇਹ ਫਤੂ ਟਿੰਗੇ ਦਾ ਰੈਨਵਲਾ ਕਪੂਰਲਾ ਜ਼ਿਲ੍ਹੇ ਦਾ ਇਹਨੂੰ ਉਹਨਾਂ ਅਸੀਂ ਰੈਸਟ ਕੀਤਾ ਤੇ ਇਤੋਂ ਅਸੀਂ 826 ਗ੍ਰਾਮ 골ਡ ਜੁਐਲਰੀ ਬਰਾਮਦ ਕੀਤੀ ਹੈ 200 ਗ੍ਰਾਮ ਸਿਲਵਰ ਜੁਐਲਰੀ ਤੇ 2.5 ਲੱਖ ਰੁਪਿਆ ਕੈਸ਼ ਤੇ ਇਹਦੀ ਉਮਰ ਤਕਰੀਬਨ 28 ਸਾਲ ਹੈਗੀ ਤੇ 22ਵੀਂ ਪੜਿਆ ਤੇ ਇਹ ਪਹਿਲਾਂ ਵੀ ਆਪਣਾ ਐਨਡੀਪੀਐਸ ਦੇ ਮਕਦਮੇ 'ਚ ਅਰੈਸਟ ਹੋਇਆ ਹੈ ਸਾਡੇ ਇਹ ਇਸ ਜਿਹੜਾ ਵੱਲਾ ਮੈਚ ਜਿਹੜੇ ਸੰਪਤੀ ਵਾਲੇ ਉਹਨਾਂ ਦਾ ਕੇਸ ਹੋਣੀ ਨਹੀਂ ਸੇਵਲਾਈਂ ਦਾ ਹੈ ਸਿਰ ਉਹਨਾਂ ਦਾ ਕੰਮ ਬੀਨਸ ਮਲਟੀਪਲ ਸੰਕਰ ਹੈ ਮਾਤਾ ਉਹ ਕੋਈ ਨਹੀਂ ਦੀ ਕੋਈ ਨਹੀਂ ਦੀ ਕੋਈ ਕੋਈ ਨਹੀਂ ਸਰ ਇੱਕ ਪੰਨੇ ਕੈਂਡੀ ਪੀਐਸ ਦਾ ਤਾਂ ਹੈਗਾ ਬਾਕੀ ਅਸੀਂ ਪਤਾ ਕਰਦੇ ਸਰ ਅੱਠ ਮਹੀਨੇ ਸੁਣਦਾ ਮੈਨੂੰ ਲੀਗਲ ਸੀ ਕੋਈ ਨਹੀਂ ਆਈ ਮੈਨ ਲੀਗਲ ਹੀ ਹੈਗੀ ਸਰ ਉਹਨਾਂ ਦਾ ਮਤਲਬ ਉਹਨਾਂ ਨੂੰ ਲੱਗਦਾ ਕਿ ਇਹ ਸੰਭਵਲਾ ਕੈਸ਼ ਹਾਂਜੀ ਹਾਂਜੀ ਉਹਨਾਂ ਮੁਤਾਬਕ ਹੋਈ ਸੀ ਅਸੀਂ 49 ਲੱਖ ਪਹਿਲਾਂ ਕਰ ਲਈ ਸੀ 2 ਲੱਖ ਹੁਣ ਕਰ ਲਿਆ ਤੇ ਕਾਫੀ ਅਸੀਂ 골ਡ ਵੀ ਬਰਾਮਦ ਕਰਦੇ ਸਰ ਜੇ ਮੈਂ ਤੁਹਾਨੂੰ ਕਹਾਂ ਐਨਡੀਪੀਐਸ ਦਾ ਪਹਿਲਾਂ ਕਰਦੇ ਕਾਰੋਬਾਰ ਤਾਂ ਕੋਈ ਵੀ ਨਹੀਂ ਬਾਅਦ ਵਿੱਚ ਪੜਿਆ ਜੀ ਬਿਲਕੁਲ ਜੀ ਸਾਡੇ ਸਾਡੇ ਟਾਰਗੇਟ ਵੀ ਲੇਕਿਨ ਕੋਪੀ ਨਹੀਂ ਆ ਰਹਾ ਬਹੁਤ ਬੜੀ ਕੰਮ ਬਿਲਕੁਲ ਜੀ ਸਰ ਨਸ਼ੇ ਦਾ ਨਸ਼ੇ ਦਾ ਐਨਡੀਪੀ ਇਸਲੀ ਮੈਂ ਜਿਆਦਾ ਬਾਤਾਂ ਫਲਤ ਜਿਹੜੀ ਸਾਡੇ ਕੋਲ ਦੋ ਸਾਮੀਆਂ ਆਈਆਂ ਅਸੀਂ ਉਹ ਮੈਂ ਤੁਹਾਨੂੰ ਦੱਸਦੀ ਹਾਂ ਬਾਕੀ ਮੈਂ ਤੁਹਾਨੂੰ ਜੋ ਵੀ ਹੋਰ ਕੋਈ ਸਾਹਮਣੇ ਆਏਗਾ ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ ਦੇਖੋ ਜੀ ਬੜੀ ਵੱਡੀ ਕਾਮਯਾਬੀ ਹੈ ਅਸੀਂ 9 ਦੋਸ਼ੀ ਗ੍ਰਿਫਤਾਰ ਕਰ ਲਏ ਹਨ ਚੋਰੀ ਕਾਫੀ ਵੱਡੀ ਸੀ 90 95 ਲੱਖ ਦੀ ਚੋਰੀ ਸੀ ਤੇ ਅਸੀਂ 55 ਲੱਖ ਰੁਪਇਆ ਗਮਤ ਕਰ ਲਿਆ ਨਾਲ ਕਾਫੀ ਗੋਲਡ ਕਰ ਲਿਆ ਤੇ ਸਿਲਵਰ ਜੁਲ ਵੀ ਕਰ ਲਿਆ ਨਾਲ ਕਾਰਨੀ ਕਰ ਲਈ ਇਸ ਵੀ ਰਿਕਵਰ ਕਰ ਲਿਆ ਹਾਂਜੀ ਸਾਡੀ ਪੂਰੀ ਕੋਸ਼ਿਸ਼ ਹੈ ਜੀ 100% ਅਮਾਉਂਟ ਰਿਕਵਰ ਕਰਨਾ